ਰੂਸ ਦੇ ਵਿੱਚ ਪੰਜਾਬੀ ਨੌਜਵਾਨ ਟੂਰਿਸਟ ਵੀਜ਼ਾ ਦੇ ਉੱਤੇ ਗਏ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉੱਥੇ ਉਹ ਅਜਿਹੀ ਸਥਿਤੀ ਦੇ ਵਿੱਚ ਫਸ ਜਾਣਗੇ ਕਿ ਬਾਅਦ ਦੇ ਵਿੱਚ ਵਾਪਸ ਪਰਤਣ ਦੇ ਲਈ ਉਹਨਾਂ ਨੂੰ ਸਰਕਾਰਾਂ ਤੋਂ ਗੁਹਾਰ ਲਗਾਉਣੀ ਪਏਗੀ। ਨੌਜਵਾਨ ਰੂਸ ਗਏ ਤਾਂ ਘੁੰਮਣ ਸੀ, ਟੂਰਿਸਟ ਵੀਜ਼ਾ ਦੇ ਉੱਤੇ ਗਏ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ ਕਿ ਬੇਲਾਰੂਸ ਚਲੇ ਗਏ। ਉੱਥੋਂ ਦੀ ਆਰਮੀ ਦੇ ਵੱਲੋਂ, ਫੋਰਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਅਦ ਦੇ ਵਿੱਚ ਇਹ ਨੌਜਵਾਨਾਂ ਨੂੰ ਹੁਣ ਕਿਸ ਆਰਮੀ ਦੇ ਵਿੱਚ ਭਰਤੀ ਹੋਣ ਦੇ ਲਈ ਕਿਹਾ ਜਾ ਰਿਹਾ ਹੈ ਤੇ ਕਿਹੜੀ ਲੜਾਈ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਰਕਾਰਾਂ ਤੋਂ ਗੁਹਾਰ ਲਗਾ ਰਹੇ ਆ ਕਿ ਸਾਡੇ ਬੱਚਿਆਂ ਨੂੰ ਵਾਪਸ ਲਿਆਂਦਾ ਜਾਵੇ। ਤੇ ਕਿੰਨੇ ਇਹ ਨੌਜਵਾਨ ਪੰਜਾਬ ਤੇ ਹਰਿਆਣਾ ਦੇ ਨਾਲ ਸੰਬੰਧਿਤ ਹੈ, ਇਹ ਰਿਪੋਰਟ ਦਿਖਾਉਣੇ ਆ, ਸਾਰੀ ਗੱਲ ਸਮਝ ਆਏਗੀ।
भाई, हम लोग वापस आना चाहते हैं क्योंकि इधर जंग चल रही है।
कि हमें जल्द से जल्द यहाँ से निकाल दिया जाए। हम यहाँ पर बहुत ज़्यादा परेशान हैं।
बंदे आते हैं और लेकर चले जाते हैं, आते हैं, लेकर चले जाते हैं।
ਪਰਿਵਾਰ ਨੂੰ ਕੀ ਪਤਾ ਸੀ ਕਿ ਟੂਰਿਸਟ ਵੀਜ਼ੇ ਤੇ ਰੂਸ ਜਾਣਾ ਉਹਨਾਂ ਦੇ ਗੁਰਪ੍ਰੀਤ ਨੂੰ ਇੰਨਾ ਮਹਿੰਗਾ ਪਏਗਾ ਕਿ ਪੁੱਤ ਦੀ ਜਾਨ ਤੇ ਬਣ ਆਵੇਗੀ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ hoshiarpur ਦੇ ਇਸ ਪਰਿਵਾਰ ਦੀ ਰਾਤਾਂ ਦੀ ਨੀਂਦ ਉੱਡ ਗਈ ਹੈ। ਵਿਦੇਸ਼ ਗਏ ਪੁੱਤ ਦੀ ਹਾਲਤ ਵੇਖ ਮਾਂ ਦੇ ਗਲ ਹੇਠੋਂ ਰੋਟੀ ਤਾਂ ਕੀ ਪਾਣੀ ਵੀ ਨਹੀਂ ਲੰਘ ਰਿਹਾ। ਦਰਅਸਲ 27/12/2023 ਨੂੰ ਗੁਰਪ੍ਰੀਤ ਸਿੰਘ ਘਰ ਤੋਂ ਰੂਸ ਦੇ ਲਈ ਰਵਾਨਾ ਹੋਇਆ ਸੀ। ਰੂਸੀ ਕਾਨੂੰਨ ਦੇ ਮੁਤਾਬਕ 90 ਦਿਨਾਂ ਦੇ ਵੀਜ਼ੇ 'ਚ ਸਿਰਫ 16 ਦਿਨ ਹੀ ਰਹਿਣਾ ਸੀ, ਪਰ ਇਸ ਦੌਰਾਨ ਉਹਨਾਂ ਬਿਨਾਂ ਕਿਸੇ ਜਾਣਕਾਰੀ ਉੱਥੋਂ ਬੇਲਾਰੂਸ ਜਾਣ ਦਾ ਫੈਸਲਾ ਲਿਆ। ਬਿਨਾਂ ਵੀਜ਼ਾ ਤੋਂ ਬੇਲਾਰੂਸ ਗਏ ਗੁਰਪ੍ਰੀਤ ਨੂੰ ਉੱਥੇ ਫੜ ਲਿਆ ਗਿਆ ਤੇ ਰੂਸੀ ਆਰਮੀ ਦੇ ਹਵਾਲੇ ਕਰ ਦਿੱਤਾ। ਸਜ਼ਾ ਤੋਂ ਬਚਣ ਲਈ ਉਸ ਉੱਤੇ ਜਬਰਨ ਰੂਸੀ ਫੌਜ ਦੇ ਵਿੱਚ ਭਰਤੀ ਹੋਣ ਦਾ ਦਬਾਅ ਬਣਾਇਆ ਗਿਆ ਤੇ ਹੁਣ ਯੂਕਰੇਨ ਜੰਗ ਦੇ ਵਿੱਚ ਲੜਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ।
ਬੈਲਾਰੂਸ ਤੋਂ ਵਾਪਸ ਆ ਗਏ ਸੀਗੇ ਉਹ, ਤੇ ਉਹਨਾਂ ਦੀ ਰਸ਼ੀਆ ਦੀ ਆਰਮੀ ਨੇ ਉਹਨਾਂ ਨੂੰ ਆਰਮੀ ਕੋਲ ਉਹਨੇ ਭੇਜ ਦਿੱਤਾ ਸੀਗਾ ਬਾਰਡਰ 'ਤੇ, ਤੇ ਉਹਨੇ 15 ਕੁ ਦਿਨ ਟ੍ਰੇਨਿੰਗ ਕੀਤੀ ਸੀ ਉਹਨਾਂ ਕੋਲ।
ਹਾਂਜੀ।
ਉਹ ਕਹਿੰਦੇ ਇੱਥੇ ਸਾਡੇ ਕੋਲ ਟ੍ਰੇਨਿੰਗ ਕਰ ਲਓ ਤੇ ਨਹੀਂ ਤਾਂ ਤੁਸੀਂ 10 ਸਾਲ ਦੀ ਸਜ਼ਾ ਭੁਗਤ ਲਓ। ਤੇ ਉਹਨੇ ਸੋਚਿਆ ਕਿ ਅਸੀਂ ਸਾਲ ਇੱਕ ਇੱਥੇ ਕਰ ਲੈਂਦੇ ਹਾਂ ਇਹਨਾਂ ਨਾਲ ਆਰਮੀ 'ਚ, ਤੇ 15 ਦਿਨ ਉਹਨੇ ਟ੍ਰੇਨਿੰਗ ਕੀਤੀ ਤੇ ਉਹਨਾਂ ਨੂੰ ਅੱਗੇ ਭੇਜਿਆ ਗਿਆ ਸੀਗਾ। ਤੇ ਉਹਨਾਂ ਦੇ ਮਨ 'ਚ ਡਰ ਆ ਕਿ ਸਾਨੂੰ ਅੱਗੇ ਨਾ ਭੇਜ ਦੇਣ ਜਿੱਥੇ ਲੜਾਈ ਚੱਲਦੀ ਪਈ ਆ, ਕਿ ਸਾਨੂੰ ਉਹ ਇਸ ਕਰਕੇ ਵਾਪਸ ਆਉਣਾ ਚਾਹੁੰਦੇ ਆ।
ਹੁਣ
ਹਾਂਜੀ, ਉਹਨਾਂ ਦੇ 6-7 ਜਾਣੇ ਹੈਗੇ ਆ। ਹਾਂਜੀ,
ਤੇ ਤੁਹਾਡੇ ਨਾਲ ਉਹਨਾਂ ਦਾ ਅਖੀਰ ਵਾਰੀ ਗੱਲਬਾਤ ਕਦੋਂ ਹੋਈ ਹੈ?
ਸਾਡੇ ਨਾਲ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਸੀਗੀ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਨਿੰਗ ਵਾਸਤੇ 15-20 ਦਿਨ ਲਈ ਭੇਜਿਆ ਗਿਆ। ਇਹਨਾਂ ਦਾ ਮਾਹੌਲ ਬਿਲਕੁਲ ਸਹੀ ਸੀਗਾ, ਕੋਈ ਖਤਰੇ ਵਾਲੀ ਗੱਲ ਨਹੀਂ ਸੀ। ਤਾਂ ਹੁਣ ਥੋੜ੍ਹੇ ਕੁ ਦਿਨ ਤੋਂ ਇਹਨਾਂ ਨੂੰ ਯੂਕਰੇਨ ਵਾਸਤੇ ਭੇਜ ਦਿੱਤਾ ਗਿਆ, ਜੋ ਕਿ ਉੱਥੇ ਫਰੰਟ ਲਾਈਨ 'ਤੇ ਭੇਜਿਆ ਉਹਨਾਂ ਨੂੰ, ਤੇ ਮਤਲਬ ਉੱਥੇ ਖਤਰਾ ਹੈ ਭਰਾ ਜਾਨ ਨੂੰ।
ਆਪਾਂ ਕੀ ਚਾਹੁੰਦੇ?
ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਵਾਪਸ ਇੰਡੀਆ ਬੁਲਾਇਆ ਜਾਵੇ, ਇੱਥੇ ਸਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆ। ਸਾਨੂੰ ਜਲਦ ਤੋਂ ਜਲਦ ਸਰਕਾਰ ਨੂੰ ਇਹੀ ਅਪੀਲ ਹੈ ਕਿ ਸਾਨੂੰ ਇੰਡੀਆ ਵਾਪਸ ਬੁਲਾਇਆ ਜਾਵੇ।
ਇੱਕ ਹੋਰ ਨੌਜਵਾਨ ਗਗਨਦੀਪ ਸਿੰਘ ਨੇ ਗੁਰਪ੍ਰੀਤ ਸਿੰਘ ਨੂੰ ਫੋਨ ਤੇ ਆਪਣੀ ਕਹਾਣੀ ਵੀ ਦੱਸੀ ਕਿ ਕਿਵੇਂ ਉਸ ਨੂੰ ਡਰ ਦੇ ਸਾਏ ਹੇਠ ਇਹ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਹੋਰ ਵੀ ਸਹਿਮਿਆ।
भाई, हम लोग वापस आना चाहते हैं क्योंकि इधर जंग चल रही है, बहुत बंदे मर रहे हैं। हमारे साथ जो बंदे आए थे दूसरे, वो उनको तो आगे भेज दिया, वो किसी और कंट्री के थे। और अभी शायद मालूम नहीं आजकल कभी किसी समय भी हमको ये आगे भेज सकते हैं, क्योंकि बंदे आते हैं और लेकर चले जाते हैं, आते हैं लेकर चले जाते हैं, और हम इधर नहीं रहना चाहते। हम तो यही हाथ जोड़कर बेनती करते हैं अपने आप सबसे कि हमको जल्दी से जल्दी इधर से वापस बुला लिया जाए, हम इधर नहीं रहना चाहते।
अभी आप कितने लोग हो एक साथ इकट्ठे यहाँ पे?
अभी हम 7 लोग हैं इधर। और दो बंदे लेकिन
वो अभी पंजाब के हैं? सभी लोग पंजाब के हैं या और अदर स्टेट के हैं वो?
दो बंदे हरियाणा के थे और 5 पंजाब के हैं। और जहाँ पर हम पिछले कैंप में रह रहे थे वहीं भी बहुत हमारे इंडियन बहुत ज्यादा है उधर भी, और एक नहीं बहुत ज्यादा बंदे भाई इधर फंस चुके हैं इनके ट्रैप में।
ਬੇਸ਼ੱਕ ਗੁਰਪ੍ਰੀਤ ਕੋਲੋਂ ਰੂਸ ਤੋਂ ਬੇਲਾਰੂਸ ਜਾਣ ਦੀ ਗਲਤੀ ਜਾਣਬੁੱਝ ਕੇ ਹੋਈ ਹੈ, ਪਰ ਅਜਿਹੀ ਗਲਤੀ ਕਰਕੇ ਪਤਾ ਨਹੀਂ ਗੁਰਪ੍ਰੀਤ ਸਿੰਘ ਵਰਗੇ ਹੋਰ ਕਿੰਨੇ ਹੀ ਨੌਜਵਾਨ ਵੱਡੀ ਮੁਸ਼ਕਲ ਦੇ ਵਿੱਚ ਫਸ ਚੁੱਕੇ ਹੈ। ਉਧਰ ਪੁੱਤ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ ਤੇ ਇੱਥੇ ਫਿਕਰਾਂ ਦੇ ਵਿੱਚ ਮਾਪਿਆਂ ਦਾ ਜਿਊਣਾ ਔਖਾ ਹੋ ਰੱਖਿਆ ਹੈ। ਖੈਰ, ਹੁਣ ਵੇਖਣਾ ਹੋਏਗਾ ਕਿ ਭਾਰਤ ਸਰਕਾਰ ਵਿਦੇਸ਼ੀ ਧਰਤੀ ਤੇ ਫਸੇ ਇਹਨਾਂ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਕੀ ਕਦਮ ਚੁੱਕਦੀ ਹੈ।